ਲਓ ਵੀ ਦੋਸਤੋ, ਬਾਕੀ ਸਾਰੀਆਂ ਫਸਲਾਂ ਸਬਜ਼ੀਆਂ ਬਾਰੇ ਆਪਣੇ ਚੈਨਲ ਤੇ ਵੀਡੀਓ ਆ ਚੁੱਕੀਆਂ ਸੀ। ਗੰਨੇ ਦੀ ਖੇਤੀ ਬਾਰੇ ਬਈ ਗੱਲਬਾਤ ਰਹਿੰਦੀ ਸੀਗੀ, ਉਹ ਅੱਜ ਆਪਾਂ ਘਾਟ ਕਰ ਦੇਣੀ ਆ ਪੂਰੀ। ਜਿਹੜੇ ਭਰਾ ਗੁੜ ਵਾਸਤੇ ਕਮਾਦ ਲਾਉਣਾ ਚਾਹੁੰਦੇ ਆ ਤੇ ਜਾਂ ਦੋ ਚਾਰ ਕਨਾਲਾਂ ਕਿੱਲਾ ਕੋਈ ਲਾਉਣਾ ਵੀ ਜੂਸ ਵਾਲਿਆਂ ਨੂੰ ਵੇਚਾਂਗੇ ਤੇ ਚਾਰ ਪੈਸੇ ਵੱਧ ਕਮਾਵਾਂਗੇ, ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਓ। ਜਿਹੜੇ ਭਰਾਵਾਂ ਦੇ ਕੋਲੇ ਜਾਣਕਾਰੀ ਲੈਣ ਆਏ ਆ, ਬਾਈ ਹੋਰਾਂ ਦਾ ਤੀਹ ਪੈਂਤੀ ਸਾਲ ਤੋਂ ਬਾਈ ਜੀ ਗੰਨੇ ਦਾ ਹੀ ਕੰਮ ਆ। ਹਰੇਕ ਵੈਰਾਈਟੀ ਇਹਨਾਂ ਦੇ ਖੇਤ ਦੇ ਵਿੱਚ ਲੱਗੀ ਆ, ਜੂਸ ਵਾਲੀ ਵੀ ਤੇ ਗੁੜ ਸ਼ੱਕਰ ਬਣਾਉਣ ਵਾਲੀ ਵੈਰਾਈਟੀ ਵੀ ਲੱਗੀ ਆ, ਕਿਉਂਕਿ ਆਪਦਾ ਘਲਾੜਾ ਬਾਈ ਹਰੇਕ ਵੈਰਾਈਟੀ ਪੀੜੀ ਆ ਬਾਈ ਹੋਰਾਂ ਨੇ, ਤੇ ਇਹ ਵੀ ਪਤਾ ਵੀ ਕਿਹੜੀ ਗੁੜ ਵਾਸਤੇ ਵਧੀਆ, ਕਿਹੜੀ ਜੂਸ ਵਾਸਤੇ। ਸਾਰੀਆਂ ਵੈਰਾਈਟੀਆਂ ਦਾ ਤੁਹਾਨੂੰ ਬੀਜ ਮਿਲ ਜੂਗਾ। ਸਹੀ ਟਾਈਮ ਆ ਹੁਣ ਜਿਹਨੇ ਗੰਨਾ ਲਾਉਣਾ, ਤੇ ਬਾਈ ਦਾ ਪੂਰਾ ਤਕੜਾ ਕੰਮ ਆ ਗੰਨੇ ਦਾ, ਜਿਹੜਾ ਕਾਰੋਬਾਰ ਆ ਸਾਰੇ ਪੰਜਾਬ ਦੇ ਵਿੱਚ ਆ। ਇਹਨਾਂ ਦਾ ਗੰਨਾ ਹੈਗਾ ਜਿਹੜਾ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜੂਸ ਵਾਲੇ ਠੇਕੇਦਾਰਾਂ ਕੋਲ, ਡੀਲਰਾਂ ਕੋਲੇ ਜਾਂਦਾ। ਤੇ ਬਾਕੀ ਹੁਣ ਬਾਈ ਦਾ ਘਲਾੜਾ ਬਹੁਤ ਸੋਹਣਾ ਚੱਲਿਆ ਤੇ ਬੀਜ ਦਾ ਵੀ ਬਾਈ ਦਾ ਚੰਗਾ ਕੰਮ ਆ। ਸਾਰੀਆਂ ਵੈਰਾਈਟੀਆਂ ਬਾਰੇ ਜਾਣਕਾਰੀ ਦੇਵਾਂਗੇ, ਆਜੋ ਬਾਈ ਨਾਲ ਕਰਦੇ ਆਂ ਗੱਲਬਾਤ, ਵੀਡੀਓ ਪੂਰੀ ਜ਼ਰੂਰ ਦੇਖਿਓ। ਹਾਂਜੀ, ਯੰਗ ਫਾਰਮਰ ਚੈਨਲ ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਤੇ ਤੁਸੀਂ ਵੱਖ-ਵੱਖ ਸਮੇਂ ਤੇ ਮਿਹਨਤੀ ਕਿਸਾਨਾਂ ਦੀਆਂ, ਨੌਜਵਾਨਾਂ ਦੀਆਂ ਵੀਡੀਓ ਦੇਖਦੇ ਰਹਿੰਦੇ ਹੋ, ਤੇ ਆਪਾਂ ਜਦੋਂ ਵੀ ਕੋਈ ਵੀਡੀਓ ਲੈ ਕੇ ਆਉਣੇ ਆ, ਇਹ ਕੋਸ਼ਿਸ਼ ਰਹਿੰਦੀ ਆ ਵੀ ਵੱਖਰਾ ਕਨਸੈਪਟ ਹੋਵੇ, ਉਸ ਖੇਤੀ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਦੇ ਸਕੀਏ। ਤੇ ਜਿਵੇਂ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਆਪਾਂ ਸਿੱਧੀਆਂ ਗ੍ਰਿਡ ਨਾਲ ਹੀ ਤਾਰਾਂ ਜੋੜਦੇ ਹੁੰਨੇ ਆ, ਤੇ ਅੱਜ ਵੀ ਉਹੀ ਕੰਮ ਆ। ਜੇ ਪੰਜਾਬ ਦੇ ਵਿੱਚ ਤੇ ਖਾਸ ਕਰਕੇ ਆਪਣੇ ਮਾਲਵੇ ਦੇ ਵਿੱਚ ਬਈ ਜੀ ਗੰਨੇ ਦੀ ਖੇਤੀ ਦੀ ਗੱਲ ਕਰਨੀ ਹੋਵੇ ਤਾਂ ਜਿਹੜੇ ਕਿਸਾਨ ਦੇ ਕੋਲ ਆਪਾਂ ਖੜੇ ਆ, ਇਹਨਾਂ ਦਾ ਪਹਿਲੇ ਨੰਬਰਾਂ ਤੇ ਨਾਮ ਆਉਂਦਾ ਵੀ ਮਾਲਵੇ ਦੇ ਵਿੱਚ ਜਿਹੜੇ ਵੱਡੇ ਕਿਸਾਨ ਆ ਗੰਨੇ ਦੀ ਖੇਤੀ ਦੇ ਵਿੱਚ, ਜਿਹੜੇ ਬਹੁਤ ਹੀ ਪੁਰਾਣੇ ਸਮੇਂ ਤੋਂ ਗੰਨੇ ਦੀ ਖੇਤੀ ਨਾਲ ਜੁੜੇ ਹੋਏ ਆ। ਬਾਈ ਹੋਰੀ ਬੀਜ ਤੇ ਵੀ ਕੰਮ ਕਰਦੇ ਆ, ਜੂਸ ਵਾਲਾ ਗੰਨਾ ਵੀ ਹੁੰਦਾ ਇਹਨਾਂ ਕੋਲੇ ਤੇ ਗੁੜ ਵੀ ਤਿਆਰ ਕਰਦੇ ਨੇ। ਬਾਈ ਹਰਪ੍ਰੀਤ ਆਪਣੇ ਨਾਲ, ਸਾਰੀ ਜਾਣਕਾਰੀ ਲਵਾਂਗੇ। ਬਾਈ ਬਹੁਤ ਬਹੁਤ ਸਵਾਗਤ ਹੈ ਜੀ ਯੰਗ ਫਾਰਮਰ ਚੈਨਲ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ।
ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ?
ਵਧੀਆ ਜੀ, ਬਸ ਠੀਕ ਠਾਕ।
ਕਿਵੇਂ ਬਾਈ ਕਾਰੋਬਾਰ ਕਿਵੇਂ ਚੱਲ ਰਿਹਾ?
ਕਾਰੋਬਾਰ ਬਹੁਤ ਵਧੀਆ ਬਾਈ, ਬਸ ਗੁਰੂ ਦੀ ਕਿਰਪਾ।
ਠੀਕ ਹੈ ਜੀ।
ਹਾਂਜੀ, ਚੱਲੀ ਜਾਂਦਾ ਗਾ।
ਦੋਸਤੋ, ਬਾਈ ਹੋਰੀ ਹੁਣ ਜਿਹੜਾ ਆਪਣਾ ਗੁੜ ਵੀ ਤਿਆਰ ਕਰ ਰਹੇ, ਇਹਨਾਂ ਦਾ ਘਲਾੜਾ ਵੀ ਚੱਲ ਰਿਹਾ, ਤੇ ਨਾਲ ਨਾਲ ਜਿਹੜੀ ਗੰਨੇ ਦੀ ਸਪਲਾਈ ਆ ਉਹ ਆਪਣੇ ਸਾਰੇ ਪੰਜਾਬ ਦੇ ਵਿੱਚ ਤੇ ਨਾਲ ਦੀਆਂ ਸਟੇਟਾਂ ਦੇ ਵਿੱਚ ਜਿੱਥੇ ਵੀ ਲੋੜ ਹੁੰਦੀ ਆ ਉਹ ਦਿੰਦੇ ਆ। ਬਾਈ ਆਪਣੀ ਸਭ ਤੋਂ ਪਹਿਲਾਂ ਹਿਸਟਰੀ ਦੱਸਿਓ ਹਨਾ, ਆਪਾਂ ਕਿੱਥੇ ਖੜੇ ਆ, ਆਪਣਾ ਨਾਮ, ਪਿੰਡ ਤੇ ਕਿੰਨੇ ਏਕੜ ਦੇ ਵਿੱਚ ਗੰਨੇ ਦੀ ਖੇਤੀ ਆਪਾਂ ਕਰ ਰਹੇ ਆ।
ਮੇਰਾ ਨਾਮ ਬਾਈ ਜੀ ਹਰਪ੍ਰੀਤ ਸਿੰਘ, ਪਿੰਡ ਬੂੜਾ ਗੁੱਜਰ ਜੀ।
ਹਾਂਜੀ
ਤੇ ਆਪਾਂ ਤਕਰੀਬਨ ਮੰਨ ਕੇ ਚੱਲੋ ਜੀ ਇਕਾਨਵੇਂ ਤੋਂ ਗੰਨੇ ਦੀ ਖੇਤੀ ਸ਼ੁਰੂ ਕੀਤੀ ਹੈ ਜੀ।
ਜੀ।
ਉਦੋਂ ਪਹਿਲਾਂ ਮਿੱਲ ਨੂੰ ਦਿੰਦੇ ਹੁੰਦੇ ਸੀ ਜੀ, ਉਦੋਂ ਦਾਦਾ ਜੀ ਮਤਲਬ ਖੇਤੀ ਕਰਦੇ ਸੀ, ਉਦੋਂ ਬਾਅਦ ਫਾਦਰ ਸਾਹਿਬ, ਤੇ ਹੁਣ ਸਾਡੀ ਮੰਨ ਕੇ ਚੱਲੋ ਗੰਨੇ 'ਚ ਤੀਜੀ ਪੀੜ੍ਹੀ ਆ ਗਈ ਹੈ ਜੀ।
ਹੂੰ। ਠੀਕ ਹੈ ਜੀ।
ਤੇ ਪਹਿਲਾਂ ਜਿਹੜਾ ਗੰਨਾ ਜਾਂਦਾ ਸੀ ਸਾਰਾ ਆਪਣਾ ਮਿੱਲ ਨੂੰ ਜਾਂਦਾ ਸੀ, ਜਿਵੇਂ ਫਰੀਦਕੋਟ ਮਿੱਲ ਚੱਲਦੀ ਸੀ। ਉਸ ਤੋਂ ਬਾਅਦ ਜੂਸ ਨੂੰ ਸ਼ੁਰੂ ਕਰਤਾ ਜੀ।
ਹਾਂਜੀ। ਹੂੰ।
ਜੂਸ ਤੋਂ ਬਾਅਦ ਹੁਣ ਜਦੋਂ ਦਾ ਲੋਕਡਾਊਨ ਲੱਗ ਗਿਆ ਸੀ ਤੇ ਉਸ ਤੋਂ ਬਾਅਦ ਫਿਰ ਅਸੀਂ ਕੁਛ ਗੰਨੇ ਦਾ ਮੰਨ ਕੇ ਚਲੋ ਗੁੜ ਬਣਾ ਕੇ ਵੇਚਣਾ ਸ਼ੁਰੂ ਕਰਤਾ ਤੇ ਫਿਰ ਹੁਣ ਗੁੜ ਤੇ ਕੰਮ ਚੱਲ ਰਿਹਾ ਜੀ।
ਜੀ। ਠੀਕ ਹੈ ਜੀ। ਬਈ ਅੱਜ ਦੀ ਰੇਟ 'ਚ ਕਿੰਨੇ ਏਕੜ ਗੰਨਾ ਹੈਗਾ ਆਪਣੇ ਕੋਲੇ?
ਆਪਣੇ ਕੋਲ ਤਕਰੀਬਨ ਪੈਂਤੀ ਏਕੜ ਗੰਨਾ ਹੈਗਾ ਜੀ, ਜਿਹਦੇ ਚੋਂ ਤਕਰੀਬਨ ਸੱਤ ਕਿੱਲੇ ਆਪਾਂ ਲਾਏ ਵੇ ਆ ਗੁੜ ਵਾਸਤੇ ਜੀ, ਤੇ ਬਾਕੀ ਜਿਹੜਾ ਛੱਬੀ ਸਤਾਈ ਏਕੜ ਹੈਗਾ ਜੀ, ਉਹ ਸਾਰਾ ਆਪਾਂ ਜੂਸ ਨੂੰ ਸਪਲਾਈ ਕਰਨਾ ਜੀ।
ਠੀਕ ਹੈ ਜੀ। ਹੂੰ। ਜੀ। ਜੂਸ ਦੀ ਸਪਲਾਈ ਆਪਣੀ ਜ਼ਿਆਦਾ ਕਿਹੜੇ ਪਾਸੇ ਹੁੰਦੀ ਆ? ਸਾਰੇ ਪੰਜਾਬ 'ਚ ਹੀ ਜਾਂਦਾ ਜਾਂ ਨਾਲ ਦੀਆਂ ਸਟੇਟਾਂ, ਜਿਵੇਂ ਆਪਾਂ ਪਹਿਲਾਂ ਦੱਸਿਆ ਹਨਾ, ਤੁਸੀਂ ਦੱਸਦੇ ਹੁੰਦੇ ਡੱਬਵਾਲੀ ਤੱਕ ਵੀ ਜਾਂਦਾ, ਕਿੱਥੇ ਕਿੱਥੇ ਜਾਂਦਾ ਆਪਣਾ ਜੂਸ?
ਹਾਂਜੀ ਹਾਂਜੀ ਹਾਂਜੀ। ਨਾਰਮਲ ਜੀ ਮੰਨ ਕੇ ਚਲੋ ਜਿਹੜੇ ਡੀਲਰ ਹੈਗੇ ਆ, ਮੋਗਾ ਮੋਗਾ ਜ਼ਿਆਦਾ ਗੰਨਾ ਖਿੱਚਦਾ ਜੂਸ ਵਾਲਾ, ਤੇ ਇਧਰੋਂ ਡੱਬਵਾਲੀ ਹੋ ਗਿਆ ਜੀ, ਇਧਰੋਂ ਪਿਛਲੇ ਤੋਂ ਪਿਛਲੇ ਸਾਲ ਇਧਰ ਆਪਣੇ ਰਾਜਸਥਾਨ ਜੈਪੁਰ ਏਰੀਏ 'ਚ, ਜੋਧਪੁਰ ਏਰੀਏ 'ਚ ਵੀ ਇਧਰੋਂ ਜਦੋਂ ਗੰਨੇ ਦੀ ਸ਼ਾਰਟੇਜ ਆ ਜਾਂਦੀ ਆ ਤੇ ਫਿਰ ਜਦੋਂ ਆਪਣੇ ਪੰਜਾਬ ਦਾ ਗੰਨਾ ਇਧਰੋਂ ਸਪਲਾਈ ਕਰ ਦਿੰਦੇ ਆ ਤੇ ਇਧਰੋਂ ਅੰਮ੍ਰਿਤਸਰ ਤੱਕ ਜਾਂਦਾ ਜੀ ਆਪਣਾ ਤੱਕ।
ਹੂੰ। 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 ਠੀਕ ਹੈ। ਅੰਮ੍ਰਿਤਸਰ ਤੱਕ ਵੀ ਜਾਂਦਾ।
ਹਾਂਜੀ
ਠੀਕ ਹੈ ਬਾਈ। ਬਾਈ ਜਿਵੇਂ ਮਿੱਲਾਂ ਬੰਦ ਹੋਈਆਂ ਜਦੋਂ ਹਨਾ, ਬਹੁਤ ਕਿਸਾਨ ਆਪਣੇ ਏਰੀਏ ਦੇ ਗੰਨੇ ਦੀ ਖੇਤੀ ਛੱਡ ਗਏ ਸੀਗੇ, ਘਾਟੇ ਵੀ ਪਏ, ਪੇਮੈਂਟਾਂ ਵੀ ਰੁਕੀਆਂ, ਗੰਨੇ ਦੀ ਖੇਤੀ ਉਸ ਤੋਂ ਬਾਅਦ ਆਪਣੇ ਏਰੀਏ 'ਚ ਉੱਠ ਹੀ ਨਹੀਂ ਸਕੀ ਹਨਾ।
ਹਾਂਜੀ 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 ਹਾਂਜੀ।
ਤੁਸੀਂ ਫਿਰ ਕਿਵੇਂ ਮੂਵ ਹੋਏ? ਤੁਸੀਂ ਨਹੀਂ ਸੋਚਿਆ ਵੀ ਹੋਰ ਖੇਤੀ ਵੱਲ ਆਈਏ ਆਪਾਂ, ਗੰਨਾ ਹੀ ਕਿਉਂ ਚੁਣਿਆ?
ਕਾਰਨ ਐ ਸੀ ਜੀ ਕਿ ਸਮੇਂ ਦੇ ਲੋੜ ਦੇ ਮੁਤਾਬਕ ਉਦੋਂ ਇੱਥੇ ਸਾਡੇ ਪਾਣੀ ਪੂਣੀ ਆ ਜਾਂਦਾ ਸੀ ਤੇ ਝੋਨਾ ਉਦੋਂ ਹੁੰਦਾ ਨਹੀਂ ਸੀ, ਠੀਕ ਹੈ, ਤੇ ਹੋਰ ਕੋਈ ਫਸਲ ਝਾਲ ਹੀ ਨਹੀਂ ਚੱਲਦੀ ਸੀ।
ਹੂੰ। ਹਾਂਜੀ।
ਜੋ ਬਜ਼ੁਰਗ ਦੱਸਦੇ ਆ ਵੀ ਉਦੋਂ ਕੋਈ ਫਸਲ ਝਾਲ ਨਹੀਂ ਚੱਲਦੀ ਸੀ, ਇੰਨਾ ਪਾਣੀ ਆ ਜਾਂਦਾ ਸੀ।
ਠੀਕ ਹੈ।
ਫਿਰ ਮਗਰ ਰਹਿ ਗਿਆ ਗੰਨਾ।
ਹਾਂ। ਹਾਂਜੀ।
ਗੰਨਾ ਫਿਰ ਜਦੋਂ ਮਿੱਲਾਂ ਨੇੜੇ ਵਾਲੀਆਂ ਬੰਦ ਹੋ ਗਈਆਂ, ਫਿਰ ਅਸੀਂ ਦੂਰ ਸਿੱਟਣਾ ਸ਼ੁਰੂ ਕਰਤਾ।
ਹੂੰ।
ਜਿਵੇਂ ਇੱਥੇ ਪੰਨੀ ਵਾਲਾ ਮਿੱਲ ਹੈਗੀ ਆ ਹਰਿਆਣੇ 'ਚ, ਉੱਥੇ ਵੀ ਬਹੁਤ ਗੰਨਾ ਢੋਇਆ।
ਹਾਂਜੀ।
ਬਾਪੂ ਦੱਸਦੇ ਹੁੰਦੇ ਆ ਵੀ ਅੱਠ ਘੰਟੇ ਟਰੈਕਟਰ ਉੱਪੜਦਾ ਸੀ, ਤੜਕੇ ਬਹਿ ਜਾਂਦੇ ਸੀ, ਅੱਠ ਘੰਟੇ ਲਗਾਤਾਰ ਤੋਰਦੇ ਜਾਣਾ।
ਅੱਛਾ। ਹਾਂਜੀ।
ਤੇ ਮੁੜ ਕੇ ਹੁਣ ਤਾਂ ਮੰਨ ਕੇ ਚਲੋ ਕੱਲੀ ਫਾਜ਼ਿਲਕਾ ਮਿੱਲ ਹੀ ਚੱਲਦੀ ਆ।
ਹੂੰ।
ਫਿਰ ਹੋਰ ਕੋਈ ਸਾਧਨ ਹੀ ਹੈ ਨਹੀਂ ਸੀ ਜੀ, ਛੱਡ ਸਕਦੇ ਨਹੀਂ ਸੀ, ਕੁਛ ਮਜਬੂਰੀ ਸੀ ਤੇ ਕੁਛ ਫਿਰ ਸਮੇਂ ਦੇ ਹਿਸਾਬ ਨਾਲ ਮੁੜ ਕੇ ਹੌਲੀ ਹੌਲੀ ਉਹ ਉਦੋਂ ਬਾਅਦ ਜੂਸ ਨੂੰ ਬਦਲ ਗਿਆ ਵੀ ਜੂਸ ਵਾਲੇ ਪਾਸੇ ਹੋ ਗਏ।
ਹਾਂਜੀ। ਹਾਂਜੀ।
ਤੇ ਜੂਸ ਵਾਲੇ ਚੋਂ ਵੀ ਵੀ ਠੀਕ ਆ ਵੀ ਕਣਕ ਝੋਨੇ ਨਾਲੋਂ ਕਮਾਈ ਠੀਕ ਹੁੰਦੀ ਸੀ, ਇੱਕ ਸਾਲ ਦੀ ਫਸਲ ਆ।
ਹੂੰ।
ਤੇ ਉਦੋਂ ਬਾਅਦ ਹੁਣ ਮੰਨ ਕੇ ਚਲੋ ਜਿਵੇਂ ਗੁੜ ਦਾ ਜਿਵੇਂ ਜਿਵੇਂ ਡਿਮਾਂਡ ਵੇਖੀ ਤੇ ਫਿਰ ਗੁੜ ਵਾਲੇ ਪਾਸੇ ਕਨਵਰਟ।
ਗੁੜ ਵਾਲੇ ਪਾਸੇ ਆ ਗਈ।
ਹਾਂਜੀ
ਆਪਣੇ ਕੋਲੇ ਹੁਣ ਕਿੰਨੀਆਂ ਕਿਸਮਾਂ ਬਈ ਲੱਗੀਆਂ ਖੇਤ ਦੇ ਵਿੱਚ? ਜਿਵੇਂ ਤੁਹਾਡੇ ਅਲੱਗ-ਅਲੱਗ ਖੇਤ ਆ ਸਾਰੇ ਪਾਸੇ ਹਨਾ, ਪੈਂਤੀ ਕਿੱਲਿਆਂ ਦੇ ਵਿੱਚ ਕਿੰਨੀਆਂ ਵੈਰਾਈਟੀਆਂ ਲੱਗੀਆਂ ਤੇ ਸਭ ਤੋਂ ਜ਼ਿਆਦਾ ਕਾਮਯਾਬ ਕਿਹੜੀ ਵੈਰਾਈਟੀ ਮੰਨਦੇ ਹੋ ਤੁਸੀਂ?
ਹਾਂਜੀ ਹਾਂਜੀ। ਆਪਣੇ ਕੋਲੇ ਜੀ ਮੰਨ ਕੇ ਚੱਲੋ ਜਿਹੜੀਆਂ ਤਾਂ ਹੈਗੀਆਂ ਗੁੜ ਵਾਸਤੇ ਵੈਰਾਈਟੀਆਂ ਜੀ, ਗੁੜ ਵਾਸਤੇ ਤਾਂ ਜਿਵੇਂ ਸੀ ਓ ਪੀ ਬੀ ਛਿਆਨਵੇਂ ਆਹ ਵੈਰਾਈਟੀ ਹੈਗੀ ਹੈ ਜੀ, ਇਹ ਛਿਆਨਵੇਂ ਵੈਰਾਈਟੀ ਹੈ ਜੀ, ਇਹ ਯੂਨੀਵਰਸਿਟੀ ਦੀ ਵੈਰਾਈਟੀ ਹੈ ਜੀ।
ਹਾਂਜੀ। ਇਹ ਛਿਆਨਵੇਂ ਹੈ ਜੀ। ਇਹ ਯੂਨੀਵਰਸਿਟੀ ਦੀ ਹੈ? ਠੀਕ ਹੈ ਜੀ।
ਇਹ ਦੋ ਕਨਾਲਾਂ ਮੰਨ ਕੇ ਚੱਲੋ ਪਹਿਲਾਂ ਆਪਾਂ ਐਸਾ ਟਰਾਇਲ ਲਾਇਆ ਸੀ, ਟਰਾਇਲ ਲਾ ਕੇ ਦੋ ਕਨਾਲਾਂ ਉਹਦਾ ਗੁੜ ਬਣਾ ਕੇ ਵੇਖਿਆ, ਬਹੁਤ ਵਧੀਆ ਬਣਿਆ।
ਹਾਂਜੀ। ਹਾਂਜੀ।
ਉਹ ਦੋ ਕਿੱਲਿਆਂ ਤੋਂ ਮੰਨ ਕੇ ਚੱਲੋ ਦੋ ਕਨਾਲਾਂ ਤੋਂ ਦੋ ਏਕੜ ਤੇ ਆ ਗਏ, ਹੁਣ ਦੋ ਏਕੜ ਤੋਂ ਅਗਲੇ ਸਾਲ ਨਾਲ ਵਾਲੇ ਚਾਰ ਕਿੱਲੇ ਵੀ ਇਹੀ ਲਾਵਾਂਗੇ, ਛੇ ਏਕੜ ਕਰ ਦਾਂਗੇ ਜੀ।
ਅੱਛਾ। ਠੀਕ ਹੈ, ਛੇ ਏਕੜ ਕਰ ਰਹੇ ਹੋ। ਠੀਕ ਹੈ।
ਤੇ ਕੁਛ ਤ- ਮੰਨ ਕੇ ਚਲੋ ਤਿੰਨ ਕੁ ਏਕੜ ਆਪਣੇ ਕੋਲ ਹੈਗਾ ਜੀ ਉਨਾਨਵੇਂ ਹਜ਼ਾਰ ਤਿੰਨ ਜੀ, ਉਹਦਾ ਵੀ ਮੰਨ ਕੇ ਚਲੋ ਉਹ ਵੀ ਗੁੜ ਦੇ ਪਰਪਸ ਵਾਸਤੇ।
ਹਾਂਜੀ। ਠੀਕ ਹੈ।
ਤੇ ਬਾਕੀ ਜਿਹੜਾ ਹੈਗਾ ਕੁਛ ਗੰਨਾ ਹੈਗਾ ਪਚਾਸੀ, ਉਹ ਜੂਸ ਵਾਸਤੇ ਹੈ ਜੀ।
ਹੂੰ। ਜੀ।
ਇੱਕ ਸੌ ਉੱਨੀ ਉਹ ਵੀ ਅਹ, ਮੰਨ ਕੇ ਚਲੋ ਜੂਸ ਵਾਸਤੇ ਹੈ ਜੀ।
ਹੂੰ।
ਕੁਛ ਚੌਂਹਠ ਐਸਾ ਟਰਾਇਲ ਲਾਇਆ ਹੋਇਆ ਜੀ, ਪੁਰਾਣੀ ਵੈਰਾਈਟੀ ਹੈ ਸਾਡੇ ਕੋਲ, ਪਹਿਲਾਂ ਚੌਂਹਠ ਹੀ ਹੁੰਦਾ ਸੀ, ਵੀ ਐਸਾ ਟਰਾਇਲ ਲਾਇਆ ਵੀ ਵੇਹਣੇ ਉਹਨੂੰ ਕਿੰਨੀ ਕਾਣ ਕੂਣ ਪੈਂਦੀ ਆ, ਤੇ ਜੇ ਉਹ ਠੀਕ ਰਿਹਾ ਤਾਂ ਫਿਰ ਉਹ ਵੀ ਕੁਛ ਵਧਾਵਾਂਗੇ ਜੀ।
ਹਾਂਜੀ। ਹਾਂਜੀ। ਜੀ। ਹੂੰ।
ਵੀ ਤਕਰੀਬਨ ਛੇ ਤੋਂ ਸੱਤ ਏਕੜ ਤਾਂ ਆਪਾਂ ਰੱਖਣਾ ਜੀ ਗੁੜ ਵਾਸਤੇ, ਬਾਕੀ ਸਾਰਾ ਜਿਹੜਾ ਛੱਬੀ ਸਤਾਈ ਕਿੱਲੇ ਜੀ ਉਹ ਜੂਸ ਨੂੰ ਸਪਲਾਈ ਕਰਦੇ ਆ ਜੀ।
ਠੀਕ ਹੈ ਬਾਈ। ਹੂੰ। ਸਾਰਾ ਜੂਸ ਨੂੰ ਸਪਲਾਈ ਕਰਦੇ ਹੋ।
ਹਾਂ, ਜੂਸ ਨੂੰ ਜੀ।
ਬਈ ਜਿਵੇਂ ਆਪਣੇ ਲੋਕ ਖੁੰਡਾਂ ਦੇ ਬੈਠੇ ਗੱਲਾਂ ਕਰਦੇ ਆ ਜਾਂ ਕੋਈ ਗੰਨਾ ਲਾ ਲੇ ਜੂਸ ਵਾਲੀ ਰੇਹੜੀ ਤੇ ਖੜਾ ਹੋਵੇ ਹਨਾ, ਪੀ ਕੇ ਜੂਸ ਆਪਾਂ ਗੱਲਾਂ ਕਰਨ ਲੱਗ ਜਾਂਦੇ ਆ, ਯਾਰ ਜੂਸ ਵਾਲੇ ਕੰਮ 'ਚ ਵੀ ਵਧੀਆ ਕਮਾਈ ਆ।
ਹਾਂਜੀ ਹਾਂਜੀ।
ਤੇ ਜਦੋਂ ਬੰਦਾ ਜੂਸ ਵਾਲਾ ਕੰਮ ਕਰਕੇ ਦੇਖਦਾ ਫਿਰ ਕਹਿੰਦਾ ਨਹੀਂ ਯਾਰ ਐਡੀ ਕੋਈ ਕਮਾਈ ਹੈ ਨੀ ਗੀ। ਵੀ ਇਹਦੇ 'ਚ ਕਮਾਈ ਕਿੰਨੀ ਕੁ ਹੋ ਜਾਂਦੀ ਹੈ ਜੂਸ ਵਾਲੇ ਕੰਮ 'ਚ ਜੇ ਗੰਨਾ ਲਾਉਣਾ ਹੋਵੇ ਆਪ?
ਕਮਾਈ ਬਈ ਇਹ ਤਾਂ ਐ ਜੇ ਤਾਂ ਆ ਜੇ ਰੇਟ ਰੇਟ ਨਿਰਭਰ ਕਰਦਾ ਬਈ ਕੁਛ ਤਾਂ ਮੌਸਮ ਤੇ ਵੀ ਜੀ, ਹਾਂ ਗਰਮੀ ਤੇ, ਗਰਮੀ ਬਾਹਲੀ ਵੀ ਨਾ ਪਵੇ ਬਈ, ਹਿਸਾਬ ਜਿਹਦਾ ਮ- ਦਿਨ ਜੇ ਲੱਗਦੇ ਰਹਿਣ ਤਾਂ ਠੀਕ ਰਹਿੰਦਾ।
ਹੂੰ। ਗਰਮੀ ਜਿੰਨੀ ਵੱਧ ਪਊ। ਹਾਂਜੀ। ਹਾਂ।
ਤੇ ਦੂਜਾ ਨੰਬਰ ਇਹਦੇ ਚ ਇਹ ਆ ਬਈ ਜਿਹਦੇ ਕੋਲ ਲੇਬਰ ਲੂਬਰ ਹੈਗੀ ਉਹਨੂੰ ਸੌਖਾ ਹੋ ਜਾਂਦਾ। ਹੁਣ ਜੇ ਨਵਾਂ ਬੰਦਾ ਕੰਮ ਕਰਦਾ ਤਾਂ ਉਹਨੂੰ ਲੇਬਰ ਹੀ ਇਸ ਕੰਮ, ਕਿਉਂਕਿ ਬੀਜਣ ਤੋਂ ਲੈ ਕੇ ਵੱਢਣ ਤੱਕ ਹੱਥੀਂ ਸਾਰਾ, ਐ ਤਾਂ ਹੈ ਨਹੀਂ ਵੀ ਕਣਕ ਲਿਆਂਦੀ ਮਸ਼ੀਨ ਤੇ ਵੱਢ ਕੇ ਤੇ ਘਰੇ ਲਾ ਲਈ, ਉਹ ਚੀਜ਼ ਤਾਂ ਹੈ ਨਹੀਂ।
ਹਾਂਜੀ। ਹਾਂ। ਹਾਂ।
ਤੇ ਹਾਂ ਹਾਂਜੀ ਹਾਂਜੀ, ਲੇਬਰ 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 ਜ਼ਰੂਰੀ ਹੈ ਇਹਦੇ ਵਾਸਤੇ।
ਗਰਮੀ 'ਚ ਵੱਢਣਾ ਵੀ ਔਖਾ ਹੋ ਜਾਂਦਾ ਹਨਾ।
ਲੇਬਰ ਸਭ ਤੋਂ ਅੱਜ ਦੇ ਟਾਈਮ 'ਚ ਗੰਨਾ ਗੰਨੇ ਤੋਂ ਲੋਕ ਤਾਂ ਭੱਜੇ ਆ, ਕੁਛ ਤਾਂ ਪੇਮੈਂਟਾਂ ਕਰਕੇ, ਕੁਛ ਲੇਬਰ ਵੱਲੋਂ ਵੀ।
ਹੂੰ। ਲੇਬਰ ਵੱਲੋਂ ਵੀ। ਹਾਂ।
ਹਾਂ, ਜਿੰਨਾ ਵੀ ਮੰਨ ਕੇ ਚਲੋ ਸਾਡੇ ਤੋਂ ਨਵੇਂ ਲੈ ਕੇ ਜਾਂਦੇ ਆ, ਉਹ ਕਹਿੰਦੇ ਬਈ ਲੇਬਰ ਜਾਂ ਤਾਂ ਲੇਬਰ ਦੇ ਦਿਓ ਜੇ ਤਾਂ ਲਾ ਲਾਂਗੇ, ਤੇ ਨਹੀਂ ਲੇਬਰ ਦਾ ਬਹੁਤ ਔਖਾ।
ਹਾਂ। ਸੰਗਾਈ ਵਢਾਈ ਥੋੜੀ ਜ਼ਿਆਦਾ ਪੈ ਜਾਂਦੀ ਹੈ ਨਾ।
ਹਾਂਜੀ ਹਾਂਜੀ
ਤੇ ਬਈ ਆਪਾਂ ਜੇ ਝਾੜ ਦੀ ਗੱਲ ਕਰੀਏ ਹਨਾ, ਤੁਸੀਂ ਤਾਂ ਵੈਰਾਈਟੀਆਂ ਸਾਰੀਆਂ ਹੀ ਲਾਉਣੇ ਹੋ।
ਹਾਂਜੀ।
ਗੰਨੇ ਦਾ ਝਾੜ ਜਿਹੜਾ ਘੱਟ ਤੋਂ ਘੱਟ ਕਿੰਨਾ ਹੁੰਦਾ ਤੇ ਵੱਧ ਤੋਂ ਵੱਧ ਹੁਣ ਤੱਕ ਤੁਸੀਂ ਕਿੰਨਾ ਝਾੜ ਲਿਆ ਇਹਦਾ ਜੀ?
ਘੱਟ ਤੋਂ ਘੱਟ ਡੇਢ ਸੌ ਕੁਇੰਟਲ ਵੀ ਘੱਟ ਰਹਿ ਜਾਂਦਾ ਜੀ।
ਅੱਛਾ। ਕਿੱਲੇ ਦਾ।
ਹਾਂ, ਕਿੱਲੇ ਦਾ ਜਦੋਂ ਨਰਮ ਰਹਿ ਜਾਂਦਾ ਬਈ ਮੰਨ ਕੇ ਚਲੋ ਕਈ ਵਾਰੀ ਲੇਟ ਬਿਜਾਈ ਕਰੀਦੀ ਹੈ, ਕਈ ਵਾਰੀ ਪਾਣੀ ਮਾਰ ਜਾਂਦਾ ਜੀ।
ਹਾਂਜੀ। ਹੂੰ।
ਤੇ ਵੱਧ ਤੋਂ ਵੱਧ ਚਾਰ ਸਵਾ ਚਾਰ ਸੌ ਦੇ ਏਟੇ ਪੇਟੇ ਬਸ ਇੱਥੇ ਕੁ ਜਾਂਦਾ ਜੀ। ਜੇ ਜਿਹੋ ਜੀ ਮਤਲਬ ਸਾਡੀ ਧਰਤੀ ਦੀ ਸਿਚੁਏਸ਼ਨ ਆ, ਠੀਕ ਹੈ, ਵੀ ਜਿਹੋ ਜੀ ਪੈਲੀ ਸਾਡੀ ਹੈਗੀ ਇੱਧਰ ਮੁਕਤਸਰ ਏਰੀਏ 'ਚ, ਵੀ ਸਾਢੇ ਕੁ ਚਾਰ ਸੌ ਕੁਇੰਟਲ ਚਾਰ।
ਠੀਕ ਹੈ। ਹੂੰ। ਚਾਰ ਸੌ ਨੂੰ ਕਿਹੜੀ ਵੈਰਾਈਟੀ ਉੱਪੜੀ ਆ ਤੁਹਾਡੇ ਕੋਲੇ ਜੇ ਗੱਲ ਕਰੀਏ?
ਸਾਡੇ ਕੋਲ ਆ ਛਿਆਨਵੇਂ ਵੈਰਾਈਟੀ ਹੈ ਜੀ, ਇਹ ਚਾਰ ਸੌ ਪਲੱਸ ਲੰਘੀ ਹੈ ਜੀ ਐਤਕੀ।
ਅੱਛਾ ਜੀ। ਇਹਦੀ ਬਈ ਹਾਈਟ ਕਿੰਨੀ ਹੋਊਗੀ ਹੁਣ?
ਹਾਂ, ਇਹ ਚਾਰ ਸੌ। ਹਾਈਟ ਤਕਰੀਬਨ ਮੰਨ ਕੇ ਚੱਲੋ ਵੀ ਸਮੇਤ ਆਗ ਬਾਰਾਂ ਫੁੱਟ ਦੇ ਕਰੀਬ, ਤੇ ਕੱਲਾ ਗੰਨਾ ਲਾ ਲਓ ਤੁਸੀਂ ਸਾਢੇ ਕੁ ਨੌ ਫੁੱਟ ਦੇ ਘਰਾਂ 'ਚ ਗੰਨਾ ਤਿਆਰ ਹੈ ਜੀ।
ਹਾਂਜੀ। ਨੌ ਸਾਢੇ ਨੌ ਫੁੱਟ ਹਨਾ।
ਹਾਂ, ਇਹਦੀ ਪੋਰੀ ਵੀ ਲੰਮੀ ਨਹੀਂ ਜੀ, ਇਹ ਇਕੱਲੇ ਗੁੜ ਵਾਸਤੇ।
ਇਹਦੀ ਪੂਰੀ ਵੀ ਲੰਬੀ ਹੈ ਹਨਾ। ਇਹ ਫਿਰ ਜੂਸ ਵਾਸਤੇ ਹੀ ਹੈ ਜ਼ਿਆਦੇ? ਗੁੜ ਵਾਸਤੇ।
ਇਹ ਅਸੀਂ ਮੰਨ ਕੇ ਚੱਲੋ ਇਸੇ ਕਰਕੇ ਲਾਇਆ ਸੀ। ਹੁਣ ਵੀ ਜਿਹੜਾ ਠੱਲੀ ਖੜੇ ਆ ਵੀ ਸਾਡੇ ਕੋਲ ਜਿਹੜੇ ਗੁੜ ਕਢਾਉਣ ਆਉਂਦੇ ਆ, ਉਹ ਬੀਜ ਦੀ ਡਿਮਾਂਡ ਬਹੁਤ ਕਰਦੇ ਆ, ਤੇ ਫਿਰ ਕੁਛ ਦਾ ਗੁੜ ਕੱਢ ਲਿਆ ਜੀ, ਕੁਛ ਅਸੀਂ ਆਪ ਬੀਜ ਲਾਵਾਂਗੇ ਜੀ, ਕੁਛ ਜੇ ਕਿਸੇ ਕਿਸਾਨ ਨੂੰ ਮੰਨ ਕੇ ਚਲੋ ਬੀਜ ਦੀ ਲੋੜ, ਕਿਵੇਂ ਕਿਸੇ ਜੇ ਕਿਸੇ ਨੇ ਕਨਾਲ ਲਾਉਣਾ, ਥੋੜਾ ਲਾਉਣਾ, ਤਾਂ ਉਹਨੂੰ ਬੀਜ ਵੀ ਦੇ ਦਾਂਗੇ ਜੀ।
ਹੂੰ। ਹਾਂਜੀ। ਹੂੰ। ਹਾਂਜੀ। ਜੇ ਬਈ ਨਵੇਂ ਬੰਦੇ ਨੇ ਸ਼ੁਰੂ ਕਰਨਾ ਗੰਨਾ ਗੁੜ ਵਾਸਤੇ ਲਾਉਣਾ, ਅੱਜ ਕੱਲ ਰੁਝਾਨ ਹੋਇਆ ਹਨਾ, ਲੋਕ ਕਢਾਉਂਦੇ ਆ ਗੁੜ ਆਪਦਾ, ਦੋ ਤਿੰਨ ਕਨਾਲਾਂ ਚਾਰ ਕਨਾਲਾਂ ਲਾਉਣੀਆਂ, ਤਾਂ ਕਿਹੜੀ ਵੈਰਾਈਟੀ ਤੁਸੀਂ ਸੁਜੈਸਟ ਕਰੋਗੇ ਵੀ ਪਹਿਲੇ ਸਾਲ ਬੰਦਾ ਉਹ ਵੈਰਾਈਟੀ ਲਾਵੇ, ਗੁੜ ਵੀ ਵਧੀਆ ਬਣੂ, ਛੇਤੀ ਤਿਆਰ ਹੋਊਗਾ, ਝਾੜ ਵਧੀਆ ਹੋਊਗਾ?
ਹਾਂਜੀ ਹਾਂਜੀ ਹਾਂ ਹਾਂਜੀ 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 ਇਹਦੇ ਚ ਮੰਨ ਕੇ ਚੱਲੋ ਅਸੀਂ ਪਿਛਲੇ ਸਾਲ ਉਨਾਨਵੇਂ ਤੇ ਛਿਆਨਵੇਂ ਦਿੱਤਾ ਜੀ।
ਹਾਂਜੀ।
ਅਸੀਂ ਆਪਦੇ ਰਿਸ਼ਤੇਦਾਰਾਂ ਨੂੰ ਦਿੱਤਾ ਸੀ, ਡੇਢ ਕੁ ਕਨਾਲ ਗੰਨਾ ਸੀਗਾ, ਮਤਲਬ ਉਹਨਾਂ ਨੇ ਲਾਇਆ ਬੀਜਿਆ ਸੀ ਗੁੜ ਵਾਸਤੇ, ਤੇ ਉਹ ਆਂਦੇ ਵੀ ਸਾਨੂੰ ਉਹ ਨਾ ਹੋਵੇ ਵੀ ਪਹਿਲੀ ਵਾਰੀ ਲੱਗ ਗਏ ਤੇ ਵੀ ਪਹਿਲੀ ਚੋਰੀ ਤੇ ਪਹਿਲਾਂ ਹੀ ਫਾਇਆ ਆ ਜੇ, ਤੇ ਉਹ ਕੰਮ ਨਾ ਹੋਵੇ ਵੀ ਉਸ ਹਿਸਾਬ ਨਾਲ ਲਵਾਓ ਜੇ ਵੀ ਪਾ ਕੇਰਾਂ ਬੀਜ ਗਏ ਅਸੀਂ, ਮੁੜ ਕੇ ਸਾਨੂੰ ਬਾਹਲਾ ਕੁਝ ਕਰਨਾ ਨਾ ਪਵੇ।
ਹੂੰ। ਜੀ। ਹਾਂਜੀ ਹਾਂਜੀ। ਅੱਛਾ। ਠੀਕ ਹੈ।
ਕਿਉਂ ਕਣਕ ਝੋਨੇ ਦਾ ਤਾਂ ਆਪਾਂ ਨੂੰ ਪਤਾ, ਗੰਨੇ ਦਾ ਹਰੇਕ ਬੰਦੇ ਨੂੰ ਨਹੀਂ ਇੰਨੀ ਨੌਲੇਜ।
ਨਹੀਂ ਪਤਾ। ਹਾਂਜੀ।
ਤੇ ਉਹਨਾਂ ਨੂੰ ਪਹਿਲਾਂ ਬਜਾਇਆ ਸੀ ਤੀ ਤਕਰੀਬਨ ਮੰਨ ਕੇ ਚਲੋ ਡੇਢ ਕੁ ਕਨਾਲ ਤੋਂ ਉੱਪਰ ਹੋਊਗਾ ਜਗ੍ਹਾ ਜਗ੍ਹਾ ਉਹਨਾਂ ਦੀ, ਤੇ ਸਾਢੇ ਕੁ ਅੱਠ ਕੁਆਂਟਲ ਗੁੜ ਉਹਨਾਂ ਦਾ ਬਣਿਆ ਜੀ।
ਹੂੰ। ਅੱਛਾ।
ਤੇ ਉਹਨਾਂ ਨੇ ਕੋਈ ਬਹੁਤਾ, ਹਾਂ ਡੇਢ ਡੇਢ ਤੋਂ ਪਲੱਸ ਹੀ ਸੀ, ਉੱਤੇ ਹੋਊਗੀ ਕੋਈ ਕੁਛ ਮਰਲੇ ਉੱਤੇ ਹੋਣਗੇ ਜੀ ਉਹਨਾਂ ਦੇ ਦੱਸਣ ਮੁਤਾਬਕ, ਤੇ ਚੰਗਾ ਗੁੜ ਬਣਿਆ, ਆਹੀ ਵੈਰਾਈਟੀ ਦਿੱਤੀ ਸੀ ਜੀ।
ਡੇਢ ਕਨਾਲ ਚੋਂ? ਅੱਛਾ। ਹਾਂਜੀ। ਸਾਢੇ ਅੱਠ ਕੁਇੰਟਲ ਮੁੱਕਦੇ ਨਹੀਂ ਖਾਣ ਨੂੰ ਹਨਾ ਬਈ?
ਹਾਂ, ਉਹਨਾਂ ਨੇ ਮੈਂ ਮੰਨ ਕੇ ਚੱਲੋ ਜਿੰਨਾ ਉਹਨਾਂ ਨੇ ਘਰੇ ਲੋੜ ਸੀ, ਘਰੇ ਕੁਛ ਰਿਸ਼ਤੇਦਾਰਾਂ ਨੂੰ ਦੇ ਦੂ ਦਿੱਤਾ, ਵੀ ਉਹਨਾਂ ਦਾ ਠੀਕ ਰਿਹਾ।
ਹਾਂ। ਠੀਕ ਹੈ। ਗੁੜ ਬਈ ਸਾਰਾ ਸਾਲ ਕੱਢ ਜਾਂਦਾ ਜਿਵੇਂ ਬਣਾ ਕੇ ਰੱਖ ਲਈਏ ਹੁਣ, ਕੀ ਕੀ ਇਹਦੇ ਧਿਆਨ ਰੱਖਣ ਵਾਲੀਆਂ ਗੱਲਾਂ ਹੁੰਦੀਆਂ?
ਹਾਂ ਨਹੀਂ, ਇਹਦੇ ਚ ਬਾਈ ਐ ਆ ਵੀ ਮੰਨ ਕੇ ਚੱਲੋ ਜਿਹੜਾ ਨਵੰਬਰ, ਦਸੰਬਰ, ਜਨਵਰੀ ਤੇ ਅੱਧ ਫਰਵਰੀ ਤੱਕ ਜਿਹੜਾ ਗੁੜ ਬਣਦਾ ਬਾਈ, ਉਹਦੇ ਚ ਤਕਰੀਬਨ ਉਹਦਾ ਜਿਹੜਾ ਸੁਕਰੋਸ ਪਰਸੈਂਟੇਜ ਆ ਉਹ ਵੀਹ ਕੁ ਦੇ ਘਰਾਂ ਚ ਹੁੰਦੀ ਆ, ਵੀਹ ਇੱਕੀ ਹੱਦ, ਠੀਕ ਆ, ਵੀ ਉਹਨਾਂ ਪਕਾ ਜਾਂ ਉਹਨਾਂ ਕਣ ਨਹੀਂ ਹੁੰਦਾ ਉਹਦੇ ਚ, ਉਹ ਅਸੀਂ ਜ਼ਿਆਦਾ ਦਿੰਦੇ ਨਹੀਂ, ਵੀ ਤਕਰੀਬਨ ਵੀਹ ਕੁ ਕਿਲੋ ਦੇਈਦਾ, ਵੀ ਜੇ ਕਿਸੇ ਨੇ ਲਿਜਾਣਾ ਵੀ ਵੀ ਵੀਹ ਕਿਲੋ ਲੈ ਜਾਓ ਤੇ ਇਹਨੂੰ ਸੰਭਾਲ ਕੇ ਰੱਖ ਲਓ।
ਹੂੰ। ਹਾਂਜੀ। ਹੂੰ। ਠੀਕ ਹੈ। ਹਾਂਜੀ। ਠੀਕ ਹੈ।
ਜੇ ਜਿਵੇਂ ਹੁਣ ਧੁੰਦਾਂ ਪੈਂਦੀਆਂ, ਧੁੰਦਾਂ 'ਚ ਸਲਾਬ ਫੜ ਜਾਂਦਾ ਇਹ, ਵੀ ਪਾਲਾ ਲੱਗ ਗਿਆ ਕਹਿ ਦਿੰਦੇ ਆ, ਸਲਾਬ ਫੜ ਜਾਂਦਾ, ਵੀਹ ਕੇ ਫੜ ਜਾਂਦਾ, ਉਹਦੇ 'ਚ ਕੋਈ ਉਹ ਨਹੀਂ ਵੀ ਹਰੇਕ ਬੰਦਾ ਸੰਭਾਲ ਨਹੀਂ ਰੱਖ ਸਕਦਾ।
ਹੂੰ। ਹਾਂਜੀ। ਹੂੰ। ਹਾਂਜੀ।
ਤੇ ਜਦੋਂ ਮੰਨ ਕੇ ਚਲੋ ਫਰਵਰੀ ਲੰਘਦੀ ਆ, ਅੱਧ ਫਰਵਰੀ ਤੋਂ ਬਾਅਦ ਤੇ ਮਾਰਚ ਦੀ ਸਟਾਰਟਿੰਗ ਜੀ 'ਚ, ਤੇ ਉਦੋਂ ਜਿਹੜਾ ਗੁੜ ਆ ਉਹ ਰੱਖਣ ਵਾਲਾ ਮੰਨ ਕੇ ਚਲੋ ਬੰਦ ਆ ਉਹ।
ਹਾਂਜੀ। ਠੀਕ ਹੈ, ਜਿਹੜਾ ਇਸ ਤੋਂ ਬਾਅਦ ਆਊਗਾ ਫਰਵਰੀ ਚ।
ਹਾਂ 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 ਹਜੇ ਅਸੀਂ ਸ਼ੁਰੂ ਨਹੀਂ ਕੀਤਾ ਮੰਨ ਕੇ ਚਲੋ ਦੇਣ ਵਾਲਾ ਗੁੜ, ਹਜੇ ਤਾਂ ਮੰਨ ਕੇ ਚਲੋ ਅਸੀਂ ਨਾਰਮਲ ਜਿਹੜਾ ਵੇਚਣ ਵਾਲਾ ਉਹੀ ਬਣਾਈ ਜਾਂਦੇ।
ਅੱਛਾ।
ਜਦੋਂ ਉਹ ਸ਼ੁਰੂ ਕਰਾਂਗੇ ਉਹ ਅਸੀਂ ਲਗਾਤਾਰ ਉਦੋਂ ਘਲਾੜਾ ਪੰਦਰਾਂ ਵੀਹ ਦਿਨ ਚਲਾਈਦਾ।
ਹੂੰ।
ਜਿਹੜੇ ਸਾਡੇ ਪੱਕੇ ਕਸਟਮਰ ਲੱਗੇ ਆ ਉਹ ਕੁਆਂਟਲ ਕੁਆਂਟਲ ਲਿਜਾਂਦੇ ਆ, ਲਿਜਾ ਕੇ ਘਰੇ ਵੀ ਹਵਾ ਨਾ ਲੱਗੇ, ਸਿੱਧੀ ਧੁੱਪ ਨਾ ਲੱਗੇ, ਸਿੱਧੀ ਹਵਾ ਨਾ ਲੱਗੇ, ਬਸ ਉਹ ਹਿਸਾਬ ਨਾਲ।
ਹੂੰ। ਉਹਨੂੰ ਜਿੰਨਾ ਟਾਈਮ ਮਰਜ਼ੀ ਰੱਖ ਲਓ ਹਨਾ, ਉਹਦਾ ਕਲਰ ਚੇਂਜ ਹੋਈ ਜਾਂਦਾ।
ਉਹ ਹਾਂ ਪਿਆ ਜੀ ਸਾ ਹਾਂ ਕਲਰ ਬਲੈਕ ਹੋਊਗਾ ਜੀ, ਕਲਰ ਉਹਦੇ ਚ ਮੰਨ ਕੇ ਚੱਲੋ ਜਦੋਂ ਉਹਦੇ ਚ ਸੁਕਰੋਸ ਫਰਕਟੋਸ ਚ ਚੇਂਜ ਹੁੰਦੀ ਆ, ਜਿਹਦੇ ਕਰਕੇ ਉਹਦਾ ਰੰਗ ਕਾਲਾ ਹੋ ਜਾਂਦਾ।
ਹੂੰ। ਠੀਕ ਹੈ ਜੀ।
ਰੰਗ ਜ਼ਰੂਰ ਕਾਲਾ ਹੋਊਗਾ ਜਿਹੜਾ ਪਿਓਰ ਗੁੜ ਹੋਊਗਾ, ਟਾਈਮ ਪੈ ਕੇ ਰੰਗ ਮੇਰੇ ਕੋਲ ਪੁਰਾਣਾ ਪਿਛਲੇ ਪਿਛਲੇ ਤੋਂ ਪਿਛਲੇ ਸਾਲ ਵਾਲਾ ਵੀ ਘਰੇ ਪਿਆ ਹਜੇ, ਠੀਕ ਆ, ਰੰਗ ਉਹਦਾ ਕਾਲਾ ਹੋ ਜਾਊਗਾ ਤੇ ਮਿਠਾਸ ਵੱਧ ਜੂਗੀ ਉਹਦੀ, ਕਿਉਂਕਿ ਉਹਦੀ ਸੁਕਰੋਸ ਫਰਕਟੋਸ ਚੇਂਜ ਹੋ ਜੂਗੀ।
ਠੀਕ। ਹੂੰ। ਅੱਛਾ। ਠੀਕ ਹੈ ਬਾਈ। ਹੂੰ।
ਜਿਹਦੇ ਕਰਕੇ ਉਹਦਾ ਰੰਗ ਕਾਲਾ ਹੋ ਜਾਂਦਾ ਜੀ।
ਬਈ ਜਿਹੜੀਆਂ ਵੈਰਾਈਟੀਆਂ ਗੰਨੇ ਦੀਆਂ ਗੁੜ ਵਾਸਤੇ ਵਧੀਆ, ਸ਼ੱਕਰ ਵੀ ਉਹਨਾਂ ਦੀ ਫਿਰ ਵਧੀਆ ਹੀ ਬਣਦੀ ਆ?
ਹਾਂ, ਸ਼ੱਕਰ ਵੀ ਉਹਨਾਂ ਦੀ ਵਧੀਆ।
ਸ਼ੱਕਰ ਵੀ ਸੇਮ ਹੀ ਹੁੰਦਾ ਪ੍ਰੋਸੈਸ ਹਨਾ?
ਹਾਂ, ਸ਼ੱਕਰ ਵੀ ਵਧੀਆ ਬਣਦੀ ਹੈ ਜੀ।
ਤੇ ਜੇ ਆਪਾਂ ਹੁਣ ਦੀ ਗੱਲ ਕਰੀਏ, ਜਿਵੇਂ ਆ ਮੌਸਮ ਚੱਲ ਰਿਹਾ, ਫਰਵਰੀ ਮਹੀਨਾ ਸ਼ੁਰੂ ਹੋ ਗਿਆ, ਇਹਦੇ ਵਿੱਚ ਆਪਾਂ ਗੰਨੇ ਦੀ ਬਿਜਾਈ ਜਿਹੜੀ ਕਿਵੇਂ ਸ਼ੁਰੂ ਕਰ ਸਕਦੇ ਆ, ਜਿਹੜੇ ਭਰਾ ਨਵਾਂ ਕੰਮ ਕਰਨਾ ਚਾਹੁੰਦੇ ਆ?
ਹਾਂਜੀ
ਤੇ ਤੁਹਾਡੇ ਤੋਂ ਬੀਜ ਆ ਜਿਹੜਾ ਹੁਣ ਮਿਲਣਾ ਸਟਾਰਟ ਆ ਜੀ, ਇਹਦੀ ਤਿਆਰੀ ਦੱਸ ਦਿਓ ਥੋੜੀ ਜਿਹੀ ਕਿਵੇਂ ਕਰਨੀ।
ਹਾਂਜੀ ਹਾਂਜੀ ਹਾਂਜੀ। ਤਿਆਰੀ ਇਹਦੀ ਐ ਜੀ ਵੀ ਮੰਨ ਕੇ ਚੱਲੋ ਜਿਨ੍ਹਾਂ ਦੇ ਤਾਂ ਸਰੋਂ ਵਾਲੇ ਖੇਤ ਆ ਤੇ ਉਹ ਲਾਉਣਾ ਚਾਹੁੰਦੇ ਆ ਤਾਂ ਹੁਣ ਸਰੋਂ ਵੱਢ ਕੇ ਉੱਤੇ ਲੱਗ ਜੂਗਾ ਜੀ।
ਹਾਂਜੀ। ਹਾਂ।
ਕਈ ਮੇਰੇ ਭਰਾ ਮੰਨ ਕੇ ਚੱਲੋ ਨਾਰਮਲ ਤਾਂ ਕਣਕ ਹੀ ਬੀਜੀ ਵੀ ਹੈ, ਜਿਨ੍ਹਾਂ ਨੇ ਕਣਕ ਵੱਢ ਕੇ ਲਾਉਣਗੇ, ਉਹਦੇ ਨਾਲ ਬਸ ਐ ਹੋ ਜਾਂਦਾ ਵੀ ਜੇ ਜਿਹੜਾ ਹੁਣ ਫਰਵਰੀ 'ਚ ਲੱਗ ਗਿਆ, ਹਾਂ, ਇਹ ਇਹਦੀ ਜਰਮੀਨੇਸ਼ਨ ਜਿਹੜੀ ਹੈ ਮੰਨ ਕੇ ਚੱਲੋ ਮਹੀਨਾ ਠੰਡ 'ਚ ਹੋ ਗਈ, ਠੀਕ ਹੈ, ਤੇ ਜਦੋਂ ਨੂੰ ਗਰਮੀ ਪੈਣ ਲੱਗਣੀ ਉਦੋਂ ਨੂੰ ਬਹਾਲ ਹੋ ਜਾਣਾ ਇਹ।
ਹਾਂਜੀ। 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 ਹੂੰ।
ਤੇ ਜੇ ਮੰਨ ਕੇ ਚੱਲੋ ਬਈ ਆਪਾਂ ਕਣਕ ਵੱਢ ਕੇ ਲਾਇਆ, ਉਹ ਥੋੜਾ ਜਿਹਾ ਲੇਟ ਹੋ ਜਾਂਦਾ, ਉਹਦੀ ਫਿਰ ਜਰਮੀਨੇਸ਼ਨ ਤੇ ਅਸਰ ਬਹੁਤ ਪੈਂਦਾ ਜੀ ਇਹ ਚੀਜ਼ ਦਾ।
ਠੀਕ ਹੈ।
ਜਿਹੜਾ ਆ ਸੀਗਾ ਅਸੀਂ ਉਦੋਂ ਸਰੋਂ ਵੱਢ ਕੇ ਲਾਇਆ ਸੀ, ਜਿਹਦੇ ਕਰਕੇ ਇਹਦੀ ਜਰਮੀਨੇਸ਼ਨ ਪੂਰੀ ਹੋਈ।
ਹੂੰ।
ਜਰਮੀਨੇਸ਼ਨ ਪੂਰੀ ਹੋਣ ਕਰਕੇ ਤੇ ਜਦੋਂ ਨੂੰ ਗਰਮੀ ਦਾ ਅਸਰ ਇਹ ਤੇ ਪੈਣ ਲੱਗਿਆ, ਉਦੋਂ ਨੂੰ ਬਹਾਲ ਹੋ ਗਿਆ ਸੀ ਇਹ।
ਇਹ ਮਾਰਚ ਮਹੀਨੇ ਦੀ ਬਿਜਾਈ ਆ?
ਹੈ ਮਾਰਚ ਮਹੀਨੇ ਦੀ ਬਜਾਏ
ਮਾਰਚ ਦੀ ਹੈ ਤੇ ਪਹਿਲੇ ਸਾਲ ਦਾ ਹੀ ਆ ਇਹ?
ਇਹ। ਹਾਂ, ਪਹਿਲੇ ਸਾਲ ਦਾ ਹੀ ਹੈ ਜੀ।
ਪਹਿਲੇ ਸਾਲ ਦੀ ਦੁਬਾਰਾ ਮੁੱਢੀ ਆਊਗੀ ਹਨਾ?
ਹਾਂ, ਇਹ ਤੋਂ ਬਾਅਦ ਮੋਢੀ ਆਊਗੀ।
ਤੇ ਜਿਵੇਂ ਬਈ ਹੁਣ ਕਈ ਭਰਾ ਹੁੰਦੇ ਆ ਸਤੰਬਰ ਅਕਤੂਬਰ ਚ ਚਲੋ ਕਹਿੰਦੇ ਆ ਸੋਚ ਲਾ ਕੇ ਲੱਗ ਗਏ ਹਨਾ, ਪਰ ਉਹ ਕਹਿੰਦੇ ਵੀ ਫਰਵਰੀ ਚ ਲਾਵਾਂਗੇ।
ਹਾਂਜੀ ਹਾਂਜੀ
ਜਿਨ੍ਹਾਂ ਕੋਲੇ ਹੁਣ ਵਿਹਲੀ ਥਾਂ ਪਈ ਆ, ਜਮੀ ਵਾਲੇ ਵਾਢਾ ਸਬਜ਼ੀ ਵਾਲੇ ਆ, ਉਹ ਹੁਣ ਵੀ ਲਾ ਸਕਦੇ ਆ?
ਹਾਂਜੀ ਹਾਂਜੀ ਹਾਂਜੀ। ਹਾਂ, ਉਹ ਲਾਈ ਜਾਂਦੇ ਜੀ। ਕੱਲ ਇੱਕ ਘਰ ਲੱਗਿਆ ਇੱਥੋਂ ਦਾ, ਆਪਣੇ ਭੁੱਲਰਾਂ ਦਾ ਲੱਗਿਆ ਸ਼ਾਇਦ ਵੀ।
ਠੀਕ ਹੈ। ਤੇ ਬਈ ਬੀਜ ਕਿੰਨਾ ਕਨਾਲ ਚ ਕਿੰਨਾ ਪੈ ਜਾਂਦਾ ਬੀਜ ਸਹੀ ਸਹੀ?
ਇਹ ਡਿਪੈਂਡ ਕਰਦਾ ਬਾਈ ਆਪਾਂ ਲਾਉਣਾ ਕਿ ਕਿਹੜੀ ਵਿਧੀ ਨਾਲ ਆ।
ਅੱਛਾ।
ਢਾਈ ਫੁੱਟ ਤੇ ਲਾਉਣਾ, ਤਿੰਨ ਤੇ ਲਾਉਣਾ, ਸਾਢੇ ਤਿੰਨ ਤੇ ਲਾਉਣਾ, ਚਾਰ ਤੇ ਲਾਉਣਾ।
ਹੂੰ। ਚਾਰ ਤੇ ਲਾਉਣਾ, ਜਿਵੇਂ ਤੁਹਾਡਾ ਇਹ ਚਾਰ ਤੇ ਲੱਗਿਆ ਬਈ?
ਹਾਂ ਇੱਕ ਹਾਂ, ਇਹ ਚਾਰ ਸਵਾ ਚਾਰ ਤੇ ਫੁੱਟ ਫੁੱਟ ਤੇ ਲੱਗਿਆ ਹੋਇਆ ਜੀ।
ਠੀਕ ਹੈ।
ਹਾਂਜੀ,
ਉਹਦੇ ਹਿਸਾਬ ਨਾਲ ਵੈਰੀ ਕਰਦਾ ਜਾਂ ਜਿਵੇਂ ਤਿੰਨ ਚਾਰ ਫੁੱਟ ਤੇ ਜੇ ਆਪਾਂ ਲਾਉਣਾ ਕਿੰਨਾ ਬੀਜ ਪੈ ਜਾਊਗਾ ਕਨਾਲ ਦਾ ਜੀ?
ਹਾਂ, ਵੈਰੀ ਕਰਦਾ ਜੀ। ਤੇ ਮੰਨ ਕੇ ਚੱਲੋ ਜੀ ਜਿਵੇਂ ਚਾਰ ਜੇ ਚਾਰ ਫੁੱਟ ਤੇ ਲਾਉਣੇ ਆ ਤੇ ਤਕਰੀਬਨ ਪੱਚੀ ਤੋਂ ਅਠਾਈ ਕੁਇੰਟਲ ਦੇ ਘਰਾਂ 'ਚ ਪੈ ਜਾਂਦਾ।
ਹੂੰ।
ਉਹਦੇ ਤੇ ਵੀ ਇਹ ਚੀਜ਼ ਵੇਰੀ ਕਰਦੀ ਆ ਵੀ ਤੁਸੀਂ ਡਬਲ ਰੋ ਲਾ ਰਹੇ ਹੋ ਜਾਂ ਸਿੰਗਲ ਰੋ ਲਾ ਰਹੇ ਹੋ।
ਅੱਛਾ ਅੱਛਾ।
ਮੰਨ ਕੇ ਚਲੋ ਹੁਣ ਜਿਵੇਂ ਇਹ ਡਬਲ ਲੱਗਿਆ ਹੋਇਆ, ਇਹਦੇ 'ਚ ਤੀਹ ਤੀਹ ਪਲੱਸ ਪੈ ਜਾਂਦਾ ਵੀ ਮੰਨ ਕੇ ਚਲੋ।
ਹੂੰ। ਕਿੱਲੇ ਦਾ?
ਹਾਂ, ਵੀ ਆ ਇੱਕ ਇੱਥੇ ਗੰਨਾ ਇੱਥੇ ਲਾਇਆ ਸੀ, ਇੱਕ ਗੰਨਾ ਇੱਥੇ ਲਾਇਆ ਸੀ, ਵਿਚਾਲੇ ਦੇ ਫੁੱਟ ਦਾ ਵੇਰੀਏਸ਼ਨ ਹੈਗੀ ਆ, ਠੀਕ ਆ, ਵੀ ਇੱਕ ਗੰਨਾ ਇੱਥੇ ਬੀਜਿਆ ਸੀ, ਇੱਕ ਗੰਨਾ ਇੱਥੇ ਬੀਜਿਆ ਸੀ, ਤੇ ਬੀਜ ਤਾਂ ਡਬਲ ਹੀ ਪੈ ਗਿਆ ਨਾ।
ਅੱਛਾ ਅੱਛਾ। ਹਾਂਜੀ ਹਾਂਜੀ। ਹਾਂਜੀ।
ਮੰਨ ਕੇ ਚਲੋ ਲਾਇਆ ਚਾਰ ਤੇ ਆ ਤੇ ਵੀਹ ਦੋ ਫੁੱਟ ਦੇ ਹਿਸਾਬ ਵਾਲਾ ਪੈ ਗਿਆ।
ਜੀ। ਠੀਕ ਹੈ।
ਹਾਂਜੀ
ਹਾਂਜੀ ਕਿਸਾਨ ਵੀਰੋ, ਜਿਹੜੀ ਜ਼ਿਆਦਾ ਜਾਣਕਾਰੀ ਆ ਤੁਸੀਂ ਬਾਈ ਤੋਂ ਫੋਨ ਤੇ ਲੈ ਸਕਦੇ ਹੋ, ਨੰਬਰ ਇਹਨਾਂ ਦਾ ਸਕਰੀਨ ਤੇ ਚੱਲ ਰਿਹਾ। ਜਿੰਨੀ ਕੁ ਤੁਸੀਂ ਖੇਤੀ ਗੰਨੇ ਦੀ ਕਰਨੀ ਆ ਹਨਾ, ਉਸ ਹਿਸਾਬ ਨਾਲ ਬਾਈ ਨੂੰ ਦੱਸ ਦਿਓ, ਤਰੀਕਾ, ਜ਼ਮੀਨ, ਪਾਣੀ ਸਾਰਾ ਕੁਝ ਦੱਸ ਕੇ ਬਾਈ ਤੁਹਾਨੂੰ ਦੱਸ ਦੂਗਾ ਵੀ ਕਿਹੜੀ ਵਿਧੀ ਨਾਲ ਲਾਓ ਹਨਾ, ਉਹ ਤੁਹਾਡੇ ਹਿਸਾਬ ਨਾਲ ਲਾ ਸਕਦੇ ਆ।
ਹਾਂਜੀ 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 ਹਾਂਜੀ
ਇੱਕ ਬਈ ਆਪਾਂ ਦੇਖਿਆ ਤੁਹਾਡੇ ਸਾਰੇ ਖੇਤ ਦੇ ਵਿੱਚ ਗੰਨੇ ਦੇ ਵਿੱਚ ਕਿਤੇ ਵੀ ਕੋਈ ਕੱਖ ਨਦੀਨ ਨਹੀਂ ਹਨਾ, ਬਹੁਤ ਸੋਹਣੇ ਬੈੱਡ ਖੜੇ ਤਿਆਰ।
ਹਾਂਜੀ।
ਇਹਦਾ ਕੀ ਕਾਰਨ ਆ, ਕਿਹੜੇ ਤਰੀਕੇ ਨਾਲ ਤੁਸੀਂ ਗੋਡੀ ਕਰਦੇ ਹੋ ਜੀ?
ਇਹਦੇ ਨਾਲ ਜੀ ਪਹਿਲਾਂ ਤਾਂ ਮੰਨ ਕੇ ਚੱਲੋ ਨਾਰਮਲ ਜਿਵੇਂ ਗੰਨਾ ਲਾਤਾ, ਉਹਦੇ ਉਹਦੇ ਉੱਤੇ ਮੰਨ ਕੇ ਚਲੋ ਜਿਹੜਾ ਪਹਿਲਾਂ ਕੋਈ ਹਰਬੀਸਾਈਡ ਆਉਂਦਾ ਉਹ ਕਰ ਦਈਦਾ, ਜਿਹਦੇ ਨਾਲ ਗੰਦ ਰੁਕ ਜਾਂਦਾ।
ਹੂੰ। ਹਾਂਜੀ।
ਉਦੋਂ ਬਾਅਦ ਕਸੀਆ ਆ ਗਿਆ ਜੀ।
ਹੂੰ।
ਕਸੀਏ ਤੋਂ ਬਾਅਦ ਨਿੱਕਾ ਟਰੈਕਟਰ ਹੈਗਾ ਜੀ ਆਪਣੇ ਕੋਲੇ, ਉਹਦੇ ਨਾਲ ਰੋਟਾਵੇਟਰ ਮਾਰ ਕੇ, ਹਲ ਮਾਰ ਕੇ ਤੇ ਮਿੱਟੀ ਚੜਾ ਦਈਦੀ ਹੈ, ਜਿਹਦੇ ਨਾਲ ਮੰਨ ਕੇ ਚਲੋ ਮਿੱਟੀ ਮੁੱਢਾਂ ਨਾਲ ਲੱਗ ਜਾਂਦੀ ਹੈ ਤੇ ਗੰਦ ਨਹੀਂ ਵਿੱਚ ਰਹਿੰਦਾ ਜੀ।
ਅੱਛਾ। ਹੂੰ। ਤੇ ਗੰਨਾ ਤੁਹਾਡਾ ਵੀ ਡਿੱਗਿਆ ਵੀ ਨਹੀਂ ਕਿਤੋਂ। ਜ਼ਿਆਦਾ ਨਵੇਂ ਕਿਸਾਨਾਂ ਨਾਲ ਇਹ ਹੁੰਦੀ ਆ ਵੀ ਗੰਨਾ ਬੰਨਣਾ ਨਹੀਂ ਆਉਂਦਾ, ਸਾਰਾ ਗੰਨਾ ਹੀ ਵੇਚ ਜਾਂਦਾ ਹਨਾ।
ਹਾਂਜੀ,
ਇਹਦਾ ਵੀ ਤਰੀਕਾ ਹੁੰਦਾ ਬੰਨਣ ਦਾ?
ਇਹਦਾ ਬੰਨਣ ਦਾ ਤਾਂ ਐਂ ਆ ਬਈ, ਮੰਨ ਕੇ ਚੱਲੋ ਜਿਹਦੇ ਕੋਲ ਤਾਂ ਹੈਗਾ ਥੋੜਾ ਉਹ ਤਾਂ ਬੰਨ ਲੈਂਦਾ, ਠੀਕ ਹੈ।
ਹੂੰ।
ਕਈ ਵੈਰਾਈਟੀਆਂ ਬੰਨਣੀਆਂ ਹੀ ਪੈਂਦੀਆਂ, ਜਿਵੇਂ ਪਚਾਸੀ ਵੈਰਾਈਟੀ ਉਹ ਬੰਨਣੀ ਪੈਂਦੀ ਹੈ, ਠੀਕ ਹੈ।
ਭਾਰਾ ਹੁੰਦਾ।
ਹਾਂ, ਦੂਜੇ ਸਾਲ ਤਾਂ ਬੰਨਣੀ ਪੈਂਦੀ ਆ।
ਹੂੰ।
ਪਹਿਲੇ ਸਾਲ ਜਿਵੇਂ ਅਸੀਂ ਆ ਨਹੀਂ ਬਣਾਈ ਕਰਾਈ, ਬਾਕੀ ਪਚਾਸੀ ਤਾਂ ਕਰਾਈ ਸੀ, ਇਹਦੀ ਬਣਾਈ ਨਹੀਂ ਕਰਾਈ, ਤੇ ਮਿੱਟੀ ਦੂਰੀ ਵਾਰੀ ਚੜਨ ਕਰਕੇ ਨਹੀਂ ਡਿੱਗਦਾ ਜੀ।
ਠੀਕ ਹੈ। ਨਹੀਂ ਡਿੱਗਦਾ ਹਨਾ।
ਮੰਨ ਕੇ ਚਲੋ ਜੜ੍ਹਾਂ ਹੀ ਇੰਨੀਆਂ ਮਜ਼ਬੂਤ ਤਕਰੀਬਨ ਜੇ ਦੇਖਾਂਗੇ ਤਾਂ ਹੁਣ ਇੱਥੇ ਆ, ਹਾਂ, ਖਾਲ ਹੀ ਖਾਲ ਹੀ ਬਣੇ ਪਏ ਆ ਬਸ, ਵੀ ਮਿੱਟੀ ਚੜ ਗਈ ਵੀ ਥੱਲੋਂ ਸਪੋਰਟ ਇੰਨੀ ਹੋ ਗਈ ਵੀ ਨਹੀਂ ਡਿੱਗਦਾ, ਹਵਾ ਹਨੇਰੀ ਜਿੰਨੀ ਮਰਜ਼ੀ ਆਈ ਜਾਵੇ, ਨਹੀਂ ਕੋਈ ਏਡੀ ਦਿੱਕਤ ਨਹੀਂ ਆਉਂਦੀ।
ਆ ਤੁਸੀਂ ਤਾਂ ਖਾਲ ਹੀ ਬਣਾਏ ਪਏ ਹਨਾ ਨਾਲ। ਹਾਂ, ਠੀਕ ਹੈ। ਹੂੰ। ਠੀਕ ਹੈ। ਠੀਕ ਹੈ ਬਾਈ, ਧੰਨਵਾਦ ਹਰਪ੍ਰੀਤ, ਤੁਸੀਂ ਬਹੁਤ ਸੋਹਣੀ ਜਾਣਕਾਰੀ ਦਿੱਤੀ।
ਹਾਂ, ਠੀਕ ਹੈ ਬਾਈ ਜੀ।
ਤੇ ਦੋਸਤੋ ਸੰਪਰਕ ਕਰ ਲਿਓ ਬਾਈ ਨਾਲ। ਸਮਾਂ ਜਿਹੜਾ ਸ਼ੁਰੂ ਹੋ ਗਿਆ ਗੰਨੇ ਦੀ ਬਿਜਾਈ ਦਾ, ਕਿਸੇ ਵੀ ਵੈਰਾਈਟੀ ਦਾ ਤੁਸੀਂ ਬੀਜ ਲੈਣਾ ਹਨਾ ਤਾਂ ਉਹ ਬਾਈ ਤੋਂ ਲੈ ਸਕਦੇ ਹੋ। ਪਿੰਡ ਬੂੜਾ ਗੁੱਜਰ, ਮੁਕਤਸਰ ਤੋਂ ਜਿਹੜਾ ਸਾਦਿਕ ਰੋਡ ਆ, ਫਿਰੋਜ਼ਪੁਰ ਰੋਡ ਹਨਾ, ਫਿਰੋਜ਼ਪੁਰ ਰੋਡ ਤੇ ਬਾਈ ਦਾ ਪਿੰਡ ਆ।
ਹਾਂ, ਫਿਰੋਜ਼ਪੁਰ ਰੋਡ ਜੀ।
ਸਾਰੇ ਜਿਹੜਾ ਗੰਨਾ ਇਹਨਾਂ ਦੇ ਖੇਤ ਦੇ ਵਿੱਚ ਅਲੱਗ-ਅਲੱਗ ਵੈਰਾਈਟੀਆਂ ਖੜੀਆਂ ਨੇ। ਜਿਹੜੀ ਵੀ ਵੈਰਾਈਟੀ ਦਾ ਤੁਹਾਨੂੰ ਬੀਜ ਚਾਹੀਦਾ ਬਾਈ ਨਾਲ ਸੰਪਰਕ ਕਰਕੇ ਆਪਦੀ ਬੁਕਿੰਗ ਕਰਾ ਸਕਦੇ ਹੋ। ਧੰਨਵਾਦ ਜੀ।
ਧੰਨਵਾਦ।